ਬੱਚਿਓ, ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜੋ ਮਹਿੰਗੇ ਸ਼ਬਦ ਆਉਂਦੇ ਨੇ ਗੌੜੀ ਰਾਗ ਦੇ ਵਿੱਚ, ਅੱਜ ਆਪਾਂ ਉਹਨਾਂ ਦੀ ਸੰਥਿਆ ਕਰਨੀ ਹੈ। ਕੁਝ ਸੰਗਤਾਂ ਜਿਹੜੀਆਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ ਜਾਂ ਉਂਝ ਗੁਰਬਾਣੀ ਨੂੰ ਸਰਵਣ ਕਰਦੀਆਂ, ਉਹ ਗਲਤ ਉਚਾਰਨ ਕਰ ਜਾਂਦੀਆਂ, ਕਿਉਂਕਿ ਨਾ ਸਿੱਖੇ ਹੋਣ ਕਰਕੇ। ਅੱਜ ਆਪਾਂ ਜਿਹੜੇ ਮਹਿੰਗੇ ਮਹਿੰਗੇ ਸ਼ਬਦ ਨੇ ਉਹਨਾਂ ਬਾਰੇ ਦੱਸਾਂਗੇ ਕਿ ਕਿਵੇਂ ਉਚਾਰਨ ਕਰਨੇ ਨੇ। ਤੁਸੀਂ ਸ਼ਬਦਾਂ ਵੱਲ ਧਿਆਨ ਦੇਣਾ ਹੈ ਤੇ ਤੁਹਾਨੂੰ ਨਾਲ ਇਹ ਦੱਸਾਂਗੇ ਕਿ ਉਹ ਕਿੰਨੇ ਅੰਗ ਤੇ ਸ਼ਬਦ ਆਉਂਦਾ ਹੈ, ਜਿਹੜਾ ਕਿਵੇਂ ਉਚਾਰਨ ਕਰਨਾ ਹੈ। ਠੀਕ ਆ, ਦੇਖੋ ਗੌੜੀ ਗੌੜੀ ਗੁਆਰੇ ਰੀ, ਇਹ ਜਿਹੜੀ ਬਾਣੀ ਹੈ ਇਹ ਭਗਤ ਕਬੀਰ ਸਾਹਿਬ ਜੀ ਦੀ ਹੈ। ਠੀਕ ਆ, ਹਾਂ, ਕਬੀਰ ਸਾਹਿਬ ਜੀ ਦੀ ਬਾਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਆਉਂਦੀ ਹੈ ਤੇ ਅੰਗ ਤੁਹਾਨੂੰ ਦੱਸਦੇ ਆ ਕਿੰਨੇ ਅੰਗ ਤੇ ਇਹ ਬਾਣੀ ਆਉਂਦੀ ਹੈ। ਗੌੜੀ ਗੁਆਰੇ ਰੀ ਕਬੀਰ ਜੀਓ ਕੇ, ਕਬੀਰ ਜੀਓ ਕੇ, ਹਾਂ, ਚੌਪਦੇ, ਇੱਥੇ ਚੌਪਦੇ ਲਿਖ ਦਿਓ। ਹਾਂ, ਧਿਆਨ ਦਿਓ ਸ਼ਬਦਾਂ ਦੇ ਵੱਲ। ਚੌਪਦੇ 14, 14 ਅੰਕ ਪਾ ਦਿਓ ਇੱਥੇ। ਹਾਂ, ਅੰਗ ਲਿਖੋ 323 ਅੰਗ ਤੇ, 323 ਅੰਗ ਤੇ ਇਹ ਕਬੀਰ ਸਾਹਿਬ ਜੀ ਦੀ ਬਾਣੀ ਆਉਂਦੀ ਹੈ।
323 ਅੰਗ ਤੇ।
ਹਾਂ, ਕਿਵੇਂ ਉਚਾਰਨ ਕਰਨੀ ਹੈ? ਗੌੜੀ ਗੁਆਰੇ ਰੀ ਕਬੀਰ ਜੀਓ ਕੇ ਚੌਪਦੇ, ਅੱਗੇ 14 ਅੰਕ ਲਿਖਿਆ ਆਉਂਦਾ ਹੈ।
ਹਾਂਜੀ।
ਇਸ ਨੂੰ ਸੰਗਤਾਂ ਕਿਵੇਂ ਉਚਾਰਨ ਕਰ ਜਾਂਦੀਆਂ? ਕਿਉਂਕਿ 14 ਪੜ ਜਾਂਦੀਆਂ। ਇਸ ਨੂੰ ਉਚਾਰਨ ਕਰਨਾ ਹੈ ਰਾਗ ਗੌੜੀ, ਗੌੜੀ ਗੁਆਰੇ ਰੀ ਕਬੀਰ ਜੀਓ ਕੇ ਚੌਪਦੇ 14।
14।
ਚੱਚੇ ਕਨੌੜਾ ਦੱਦੇ ਕੰਨਾਂ ਉੱਤੇ ਬਿੰਦੀ, 14। ਕਿਵੇਂ ਉਚਾਰਨ ਕਰਨਾ ਹੈ?
14।
ਹਾਂ, ਇਹ 323 ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਆਉਂਦਾ ਹੈ। ਸਮਝ ਲੱਗ ਗਈ ਤੁਹਾਨੂੰ?
ਹਾਂਜੀ।
ਹਾਂ, ਦੂਜਾ ਲਿਖੋ ਇੱਥੇ ਰਾਗ ਗੌੜੀ, ਰਾਗ ਗੌੜੀ ਵਾਰ ਕਬੀਰ ਜੀਓ ਕੇ, ਜੀਓ ਲਿਖੋ, ਜੀਓ ਕੇ ਅੱਗੇ 7 ਅੰਕ ਪਾ ਦਿਓ। ਅੰਗ ਲਿਖੋ 344 ਅੰਗ ਤੇ।
44। ਹਾਂ, ਇਹ ਵੀ ਬਾਣੀ ਭਗਤ ਕਬੀਰ ਸਾਹਿਬ ਜੀ ਦੀ ਹੈ। ਰਾਗ ਗੌੜੀ ਵਾਰ ਕਬੀਰ ਜੀਓ ਕੀ ਅੱਗੇ 7 ਅੰਕ ਲਿਖਿਆ ਹੈ।
ਹਾਂਜੀ।
ਇਸ ਨੂੰ ਉਚਾਰਨ ਕਰਨਾ ਹੈ, ਰਾਗ ਗੌੜੀ ਵਾਰ ਕਬੀਰ ਜੀਓ ਕੇ 7।
ਰਾਗ ਗੌੜੀ ਵਾਰ ਕਬੀਰ ਜੀਓ ਕੇ 7।
ਹਾਂ, 7 ਉਚਾਰਨ ਕਰਨਾ, ਸੱਤਵਾਂ ਨਹੀਂ ਬੋਲਣਾ। ਠੀਕ ਆ?
ਠੀਕ ਹੈ ਜੀ।
ਹਾਂ, 7 ਪੜ੍ਹਨਾ ਇਹਨੂੰ। ਇਹ 344 ਅੰਗ ਤੇ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਉਂਦੀ ਹੈ।
344 ਅੰਗ ਤੇ।
ਹਾਂ, ਲੱਗੀ ਸਮਝ ਇਸ ਪੰਕਤੀ ਦੀ?
ਹਾਂਜੀ।
ਦੂਜਾ ਸ਼ਬਦ, ਤੀਜਾ ਸ਼ਬਦ ਲਿਖੋ। ਮਹੱਲਾ ਚੌਥਾ, ਮਹੱਲਾ ਚੌਥਾ, ਚੌਥਾ ਲਿਖੋ, ਚੌਥਾ। ਚੌਕਾ ਪਾਉਣਾ, ਗੁਰਬਾਣੀ ਵਾਲਾ ਚੌਂਕਾ ਪਾਓ, ਗੁਰਮੁਖੀ ਵਾਲਾ। ਹਾਂ, ਮਹੱਲਾ ਚੌਥਾ, ਰਾਗ ਆਸਾ। ਹਾਂ, ਰਾਗ ਆਸਾ ਘਰ, ਅੱਗੇ ਛੀਕਾ ਪਾਓ। ਹਾਂ, 6 ਅੰਕ ਅੱਗੇ ਲਿਖੋ ਕੇ, ਅੱਗੇ ਲਿਖੋ 3 ਤੀਆ। ਹਾਂ, ਅੰਕ ਲਿਖੋ, ਅੰਗ 368 ਅੰਕ ਤੇ, 368 ਅੰਕ। ਇਹ ਗੁਰਬਾਣੀ ਨੂੰ ਆਪਾਂ ਸ਼ਬਦ ਨੂੰ ਕਿਵੇਂ ਉਚਾਰਨ ਕਰਨਾ ਹੈ? ਮਹੱਲਾ ਚੌਥਾ, ਰਾਗ ਆਸਾ ਘਰ, ਅੱਗੇ 6 ਅੰਕ ਲਿਖਿਆ ਹੈ।
ਹਾਂਜੀ।
ਅੱਗੇ ਫਿਰ 3 ਲਿਖਿਆ ਹੈ।
ਹਾਂਜੀ।
ਇਹ 368 ਅੰਗ ਤੇ ਸ਼ਬਦ ਆਉਂਦਾ ਹੈ।
ਠੀਕ ਹੈ ਜੀ।
ਤੇ ਕਿਵੇਂ ਉਚਾਰਨ ਕਰਨਾ ਹੈ, ਧਿਆਨ ਦਿਓ ਉਧਰ। ਮਹੱਲਾ ਚੌਥਾ, ਰਾਗ ਆਸਾ ਘਰ, ਛੇਵੇਂ ਕੇ ਤਿੰਨ, ਛੇਵੇਂ ਕੇ ਤਿੰਨ,
ਛੇਵੇਂ ਕੇ ਤਿੰਨ।
ਹਾਂ, ਮਹੱਲਾ ਚੌਥਾ, ਰਾਗ ਆਸਾ ਘਰ, ਛੇਵੇਂ ਕੇ ਤਿੰਨ, ਘਰ ਛੇਵੇਂ, ਛੇਵੇਂ ਉਚਾਰਨ ਕਰਨਾ ਹੈ।
ਹਾਂਜੀ।
ਤੇ ਅੱਗੇ ਕੇ, ਤਿੰਨ, ਇਹਨੂੰ ਤਿੰਨ ਉਚਾਰਨ ਕਰਨਾ ਹੈ, ਇਹਨੂੰ ਤੀਜਾ ਨਹੀਂ ਪੜ੍ਹਨਾ।
ਹਾਂਜੀ। ਠੀਕ ਹੈ ਜੀ।
ਛੇਵੇਂ ਕੇ ਤਿੰਨ,
ਛੇਵੇਂ ਕੇ ਤਿੰਨ।
ਹਾਂ, ਇਹ ਆਉਂਦਾ ਹੈ
68 ਅੰਗ ਤੇ।
ਹਾਂ, 368 ਅੰਗ ਤੇ ਸ਼ਬਦ ਆਉਂਦਾ ਹੈ। ਤੇ ਚੌਥਾ ਤੁਹਾਨੂੰ ਦੱਸ ਦੇ, ਤੀਜਾ ਸਮਝ ਲੱਗ ਗਿਆ ਨਾ?
ਹਾਂਜੀ।
ਚੌਥਾ ਲਿਖੋ, ਰਾਗ ਆਸਾ, ਹਾਂ ਲਿਖੋ, ਘਰ, ਰਾਰੇ ਔਂਕੜ ਪਾਓ। ਹਾਂ, ਘਰ, ਅੱਗੇ 8 ਅੰਕ ਲਿਖੋ। ਹਾਂ, ਕੇ ਕਾਫੀ ਮਹੱਲਾ ਚੌਥਾ, ਅੰਗ ਲਿਖੋ।
ਮਹੱਲਾ ਚੌਥਾ। ਹਾਂ, 369 ਅੰਗ, 369 ਅੰਗ। ਬੱਚਿਓ ਧਿਆਨ ਦਿਓ। ਰਾਗ ਆਸਾ ਘਰ ਅੱਗੇ 8 ਅੰਕ ਆਉਂਦਾ ਹੈ ਗੁਰਬਾਣੀ ਦੇ ਵਿੱਚ।
ਹਾਂਜੀ।
ਅੱਗੇ 8 ਲਿਖਿਆ ਹੈ, ਇਸ ਨੂੰ ਕਿਵੇਂ ਪੜ੍ਹਨਾ ਹੈ ਅੱਜ ਤੁਹਾਨੂੰ ਦੱਸਦੇ ਹਾਂ ਸ਼ੁੱਧ ਉਚਾਰਨ। ਰਾਗ ਆਸਾ ਘਰ ਅੱਠਵੇਂ ਕੇ, ਘਰ ਅੱਠਵੇਂ ਕੇ ਕਾਫੀ ਮਹੱਲਾ ਚੌਥਾ। ਇਹ 369 ਅੰਗ ਤੇ ਸ਼ਬਦ ਆਉਂਦਾ ਹੈ।
369 ਅੰਗ ਤੇ।
ਹਾਂ, ਇਸ ਨੂੰ ਪੜ੍ਹਨਾ ਰਾਗ ਆਸਾ ਘਰ ਅੱਠਵੇਂ ਕੇ, ਘਰ 8 ਨਹੀਂ ਬੋਲਣਾ।
ਠੀਕ ਹੈ ਜੀ।
ਘਰ ਅੱਠਵਾਂ ਨਹੀਂ ਬੋਲਣਾ, ਘਰ ਅੱਠਵੇਂ ਕੇ।
ਘਰ ਅੱਠਵੇਂ ਕੇ।
ਹਾਂ, ਐੜਾ ਉੱਤੇ ਅਧਕ ਠੱਠਾ ਵਾਵੇ ਨਾ ਉੱਤੇ ਬਿੰਦੀ, ਅੱਠਵੇਂ ਕੇ।
ਅੱਠਵੇਂ ਕੇ।
ਹਾਂ, ਅੱਠਵੇਂ ਕੇ ਕਾਫੀ ਮਹੱਲਾ ਚੌਥਾ।
ਕਾਫੀ ਮਹੱਲਾ ਚੌਥਾ।
ਕਿੰਨੇ ਅੰਗ ਤੇ ਆਉਂਦਾ ਏ?
300।
ਹਾਂ, 369 ਅੰਗ ਤੇ।
369 ਅੰਗ ਤੇ।
ਇਹ ਸ਼ਬਦ 369 ਅੰਗ ਤੇ ਆਉਂਦਾ ਹੈ। ਤੁਹਾਨੂੰ ਇਹ ਚਾਰੇ ਸ਼ਬਦਾਂ ਦੀ ਸਮਝ ਲੱਗ ਗਈ ਪੂਰੀ?
ਹਾਂਜੀ।
ਕੋਈ ਭੁੱਲ ਹੋਵੇ ਦੱਸੋ।
ਨਹੀਂ
ਜੇ ਸਮਝ ਨਾ ਲੱਗੀ ਹੋਵੇ ਕਿਸੇ ਅੱਖਰ ਦੀ, ਕਿਸੇ ਸ਼ਬਦ ਦੀ ਸਮਝ ਨਹੀਂ ਲੱਗੀ ਤੇ ਤੁਸੀਂ ਦੱਸ ਕੇ ਪੁੱਛ ਕੇ ਪੁੱਛ ਸਕਦੇ ਹੋ। ਸਮਝ ਲੱਗ ਗਈ ਸਾਰੀ?
ਹਾਂਜੀ।
ਠੀਕ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।